ਪੈਸਾ ਲਾਉਣ 'ਚ ਮੈਨੂੰ ਕਦੀ ਕੋਈ ਕਮੀ ਨਹੀਂ ਛੱਡੀ, ਭਾਵੇਂ ਉਹ ਚੁੱਕ ਕੇ ਲਾਉਣ ਕਿਤੋਂ, ਕਿਸੇ ਤਰੀਕੇ ਨਾਲ ਵੀ। ਪਰ ਅੱਜ ਮੈਨੂੰ ਆਪਣੇ ਫਾਦਰ ਸਾਹਿਬ ਦੇ ਹਾਲਾਤ ਦੀਂਹਦੇ ਆ ਵੀ ਉਹ ਨਹੀਂ ਲਾ ਸਕਦੇ, ਤੇ ਇਸ ਕਰਕੇ ਮੈਂ ਆ ਡੇਢ ਮਹੀਨਾ ਹੋ ਗਿਆ, ਮੈਨੂੰ ਇਹ ਹੈਗਾ ਕਿ ਮੈਂ ਨੈਸ਼ਨਲ ਖੇਡਣ ਜਾਣਾ ਵਾ, ਤੇ ਮੈਂ ਆਪਣੇ ਹਾਲਾਤਾਂ ਨੂੰ ਵੇਖਦੇ ਵੇਖਦੇ ਇੱਥੇ ਰੇਹੜੀ ਲਾਉਣ ਤੇ ਮਜਬੂਰ ਆ।
ਪਰ ਧੀ ਦੇ ਮੈਂ ਨਾ ਸ਼ਾਬਾਸ਼ ਆ ਪਰਿਵਾਰ ਤੇ, ਉਸ ਪਿਓ ਦੇ ਸ਼ਾਬਾਸ਼ ਆ, ਖੁਦ ਟਰੈਕਟਰ ਮਕੈਨਿਕ ਆ, ਘਰ ਦੀ ਗਰੀਬੀ ਕਰਕੇ ਜਿਹੜਾ ਧੀ ਨੂੰ ਅੱਗੇ ਵਧਾਇਆ ਸੀ, ਅੱਗੇ ਪੜ੍ਹਾਇਆ ਸੀ। ਨਹੀਂ ਤਾਂ ਅਸੀਂ ਦੇਖਦੇ ਵੀ ਅੰਮ੍ਰਿਤਸਰੋਂ 30 ਕਿਲੋਮੀਟਰ ਦੂਰ ਬਾਰਡਰ ਹੈ ਸਾਡਾ, ਲੋਕ ਬਾਰਡਰ ਵੇਖਣ ਵਾਸਤੇ ਦੁਨੀਆ ਜਾਂਦੀ ਆ, ਪਰ ਸਾਡੀ ਬਾਰਡਰਾਂ ਦੀਆਂ ਧੀਆਂ ਜਿਹੜੀਆਂ ਨੇ ਅੱਜ ਚਾਹ ਬਣਾਉਣ ਵਾਸਤੇ ਮਜਬੂਰ ਹੋ ਗਈਆਂ, ਨਾ ਕਿ ਗੇਮਾਂ ਖੇਡਣ ਵਾਸਤੇ। ਬਿਲਕੁਲ ਸਰਕਾਰਾਂ ਦੇ ਦਾਅਵੇ ਅਕਸਰ ਖੋਖਲੇ ਨਜ਼ਰ ਆਉਂਦੇ ਆ ਮੈਨੂੰ, ਕਿਉਂਕਿ ਅੱਜ ਅਸੀਂ ਦੇਖਿਆ ਪੰਜਾਬ ਦੀ ਧੀ, ਸਾਡੀ ਕੀ ਹਾਲਾਤ ਨੇ। ਇੱਕ ਵਧੀਆ ਪਲੇਅਰ ਆ ਜਿਹੜੀ ਕਿ ਤਲਵਾਰ ਮੁਕਾਬਲੇ ਵਿੱਚ, ਇੱਕ ਵਧੀਆ ਕੋਚ ਵੀ ਆ, ਦੋ ਦੋ ਗੇਮਾਂ ਰੱਖੀਆਂ ਨੇ, ਤਲਵਾਰਬਾਜ਼ੀ ਆ, ਇੱਕ ਮਾਰਸ਼ਲ ਆਰਟ ਕੀਤੀ ਆ। ਪਰ ਹਾਲਾਤ ਵੇਖ ਲਓ ਕੀ ਨੇ। ਸਰਕਾਰ ਬਹੁਤ ਦਾਅਵੇ ਕਰਦੀ ਆ ਵੀ ਅਸੀਂ ਖਿਡਾਰੀਆਂ ਦਾ ਬੜਾ ਮਾਣ ਸਨਮਾਨ ਕਰਦੇ ਆ, ਖਿਡਾਰੀਆਂ ਨੂੰ ਲੱਖਾਂ ਵਿੱਚ ਕਰ ਦਿੰਦੇ ਆ, ਪਰ ਹਾਲਾਤ ਵੇਖ ਲਓ, ਖਿਡਾਰੀ ਲੱਖਾਂ ਵਿੱਚ ਨਹੀਂ, ਮਤਲਬ ਕੱਖਾਂ ਵਿੱਚ ਹੋ ਗਏ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ ਸਿਟੀ ਹੈਡਲਾਈਨ ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਵਸਨ ਸਿੰਘ ਕੰਵਲ। ਅੱਜ ਤੁਹਾਨੂੰ ਅਸੀਂ ਇੱਕ ਇਹੋ ਜਿਹੀ ਧੀ ਨਾਲ ਮਿਲਾਉਣ ਜਾ ਰਹੇ ਹਾਂ ਜਿਹੜੀ ਧੀ ਜਿਹੜਾ ਕਿ ਦੇਸ਼ ਦਾ ਨਾਮ ਰੋਸ਼ਨ ਤਾਂ ਕਰ ਰਹੀ ਹੈ, ਪਰ ਕਿਤੇ ਨਾ ਕਿਤੇ ਸਰਕਾਰਾਂ ਜਿਹੜੀਆਂ ਨੇ ਇੱਥੇ ਝੂਠੀ ਪੈਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸਰਕਾਰ ਜਿਹੜੇ ਵੱਡੇ ਵੱਡੇ ਦਾਅਵੇ ਕਰਦੀਆਂ ਸੀਗੀਆਂ ਕਿ ਅਸੀਂ ਜਿਹੜਾ ਹੈ ਕਿ ਪਲੇਅਰਾਂ ਨੂੰ ਵੱਧ ਤੋਂ ਵੱਧ ਪੈਸੇ ਦਿੰਦੇ ਆ, ਉਹਨਾਂ ਨੂੰ ਸਪੋਰਟ ਕਰਦੇ ਆ, ਉਹਨਾਂ ਦੀ ਗੇਮ 'ਚ ਮਦਦ ਕਰਦੇ ਆ, ਉਹ ਗੱਲ ਅੱਜ ਇੱਥੇ ਝੂਠੀ ਪੈਂਦੀ ਹੋਈ ਨਜ਼ਰ ਆ ਗਈ ਹੈ। ਸਰਕਾਰ ਜਿਹੜੀ ਹੈ ਇੱਥੇ ਜਿਹੜਾ ਕਿ ਨੀਵੇਂ ਹੁੰਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਇੱਕ ਪਲੇਅਰ ਹੈ, ਨੈਸ਼ਨਲ ਲੈਵਲ ਦਾ ਪਲੇਅਰ ਜਿਹੜਾ ਕਿ ਚਾਈਨਾ ਤੱਕ ਖੇਡ ਕੇ ਆਇਆ, ਆਪਣੇ ਦੇਸ਼ ਦਾ ਨਾਮ ਉੱਚਾ ਕਰਕੇ ਆਇਆ, ਉਸ ਨੂੰ ਹਾਰ ਕੇ ਅੱਜ ਪੈਸੇ ਦੇ ਲਈ ਇੱਕ ਕਾਰਟ ਲਗਾਣੀ ਪੈ ਰਹੀ ਹੈ, ਜਿਸ ਦੇ ਵਿੱਚ ਉਹ ਚਾਹ ਜਾਂ ਮੈਗੀ ਵੇਚਦੇ ਨੇ, ਇੱਕ ਗੇਮ ਲਈ, ਇੱਕ ਆਪਣਾ ਘਰ ਦਾ ਖਰਚਾ ਚਲਾਉਣ ਲਈ। ਲੋਕਾਂ ਨੂੰ ਲੱਗਦਾ ਹੈ ਕਿ ਹਰ ਕੋਈ ਆਪਣੀ ਫੈਮਿਲੀ ਦਾ ਨਾਮ ਉੱਚਾ ਕਰਦਾ, ਪਰ ਨਹੀਂ, ਜਦ ਪਲੇਅਰ ਇੱਕ ਖੇਡਦਾ ਤੇ ਸਭ ਤੋਂ ਪਹਿਲਾਂ ਇੱਕ ਦੇਸ਼ ਦਾ ਨਾਮ ਆਉਂਦਾ ਹੈ। ਤੇ ਜਿਹੜੀ ਸਰਕਾਰਾਂ ਵਾਅਦੇ ਕਰਦੀਆਂ ਸੀ, ਉਹ ਝੂਠੀਆਂ ਪੈਂਦੀਆਂ ਹੋਈਆਂ ਨਜ਼ਰ ਆ ਗਈਆਂ ਨੇ। ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ ਭੈਣ ਦੀਆਂ, ਜਿਹੜਾ ਕਿ ਕੰਮ ਕਰ ਰਹੀ ਹੈ ਆਪਣਾ ਗੇਮ ਦੇ ਲਈ, ਆਪਣੀ ਫੈਮਿਲੀ ਦੇ ਲਈ, ਆਪਣਾ ਜਿਹੜਾ ਕਿ ਦੇਸ਼ ਦੇ ਲਈ ਇੱਕ ਜਿਹੜਾ ਕਿ ਕੰਮ ਹਾਰ ਕੇ ਪੈਸਿਆਂ ਦੀ ਸਰਕਾਰ ਵੱਲੋਂ ਮਦਦ ਨਾ ਕਰਦਿਆਂ ਹੋਏ ਇਹਨਾਂ ਨੂੰ ਖੁਦ ਕਰਨਾ ਪੈ ਰਿਹਾ ਹੈ। ਬਹੁਤ ਇੱਕ ਵੱਡੀ ਸ਼ਰਮ ਦੀ ਗੱਲ ਹੈ ਸਰਕਾਰਾਂ ਦੀ। ਤੇ ਜਿਹੜੇ ਭੈਣ ਇੱਥੇ ਕੰਮ ਕਰਦੇ ਨੇ, ਪਰ ਇਹਨਾਂ ਕੋਲ ਜਿਹੜੇ ਕਸਟਮਰ ਆਏ ਨੇ, ਉਹਨਾਂ ਦਾ ਵੀ ਇੱਕ ਰਿਵਿਊ ਲੈਣਾ ਬਣਦਾ ਹੈ, ਕਿਉਂਕਿ ਚੀਜ਼ਾਂ ਕਿਸ ਤਰ੍ਹਾਂ ਇੱਕ ਸਟਾਲ ਬਣਾ ਚਲਾਇਆ ਹੋਇਆ ਉਹਨਾਂ ਨੇ। ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਹਰੀਤ ਸਿੰਘ ਗਰੇਵਾਲ ਭਾਜੀ।
ਕੀ ਕਹਿਣਾ ਚਾਹੋਗੇ ਕਿ ਸਰਕਾਰਾਂ ਅਕਸਰ ਦਾਅਵੇ ਕਰਦੀਆਂ, ਪਰ ਅੱਜ ਸਰਕਾਰ ਝੂਠੇ ਪੈਂਦੀ ਹੋਈ ਨਜ਼ਰ ਆ ਗਈਆਂ?
ਬਿਲਕੁਲ ਸਰਕਾਰਾਂ ਦੇ ਦਾਅਵੇ ਅਕਸਰ ਖੋਖਲੇ ਨਜ਼ਰ ਆਉਂਦੇ ਆ ਮੈਨੂੰ, ਕਿਉਂਕਿ ਅੱਜ ਅਸੀਂ ਦੇਖਿਆ ਪੰਜਾਬ ਦੀ ਧੀ, ਸਾਡੀ ਕੀ ਹਾਲਾਤ ਨੇ। ਇੱਕ ਵਧੀਆ ਪਲੇਅਰ ਆ ਜਿਹੜੀ ਕਿ ਤਲਵਾਰ ਮੁਕਾਬਲੇ ਵਿੱਚ, ਇੱਕ ਵਧੀਆ ਕੋਚ ਵੀ ਆ, ਦੋ ਦੋ ਗੇਮਾਂ ਰੱਖੀਆਂ ਨੇ, ਤਲਵਾਰਬਾਜ਼ੀ ਆ, ਇੱਕ ਮਾਰਸ਼ਲ ਆਰਟ ਕੀਤੀ ਆ। ਪਰ ਹਾਲਾਤ ਵੇਖ ਲਓ ਕੀ ਨੇ। ਸਰਕਾਰ ਬਹੁਤ ਦਾਅਵੇ ਕਰਦੀ ਆ ਵੀ ਅਸੀਂ ਖਿਡਾਰੀਆਂ ਦਾ ਬੜਾ ਮਾਣ ਸਨਮਾਨ ਕਰਦੇ ਆ, ਖਿਡਾਰੀਆਂ ਨੂੰ ਲੱਖਾਂ ਵਿੱਚ ਕਰ ਦਿੰਦੇ ਆ, ਪਰ ਹਾਲਾਤ ਵੇਖ ਲਓ, ਖਿਡਾਰੀ ਲੱਖਾਂ ਵਿੱਚ ਨਹੀਂ, ਮਤਲਬ ਕੱਖਾਂ ਵਿੱਚ ਹੋ ਗਏ ਨੇ। ਚਾਹ ਬਣਵਾਉਣ ਵਾਸਤੇ ਮਜਬੂਰ ਹੋ ਗਈ ਹੈ, ਚਾਹ ਰੇਹੜੀ ਲਾਉਣ ਵਾਸਤੇ ਮਜਬੂਰ ਹੋ ਗਈ ਹੈ।
ਕੀ ਲੱਗਦਾ ਫਿਰ, ਜੇ ਇਦਾਂ ਹੀ ਨਿਰਾਸ਼ ਹੋ ਜਾਣਗੇ ਪਲੇਅਰ ਤਾਂ ਫਿਰ ਇੱਕ ਨਾ ਇੱਕ ਦਿਨ ਖਤਮ ਹੋ ਸਕਦੇ ਨੇ ਇਸ ਦੇਸ਼ ਤੋਂ ਪਲੇਅਰ?
ਬਿਲਕੁਲ ਜੀ, ਸਾਡਾ ਤੇ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਜਿਹੜੇ ਕਿ ਭਗਵੰਤ ਮਾਨ ਆ, ਉਹਨਾਂ ਨੂੰ ਅਪੀਲ ਆ। ਉਹ ਹਮੇਸ਼ਾ ਕਹਿੰਦੇ ਨੇ ਵੀ ਅਸੀਂ ਆਮ ਘਰਾਂ ਦੇ ਕਾਕੇ ਆ, ਆਮ ਘਰਾਂ ਦਾ ਮੈਂ ਨੌਜਵਾਨ ਆ, ਆਮ ਘਰਾਂ ਦੀ ਸਰਕਾਰ ਆ। ਪਰ ਤੁਸੀਂ ਵੇਖ ਲਓ ਕੀ ਹਾਲਾਤ ਨੇ ਲੋਕਾਂ ਦੇ।
ਜੇਕਰ ਸਾਡੇ ਪਲੇਅਰ ਇਸੇ ਤਰ੍ਹਾਂ ਚਾਹ ਦੀ ਰੇਹੜੀਆਂ ਲਾਉਂਦੇ ਰਹੇ, ਮੈਨੂੰ ਲੱਗਦਾ ਪੰਜਾਬ ਵਿੱਚੋਂ ਗੇਮ ਖਤਮ ਹੋ ਜੂ, ਕਿਤੇ ਖਿਡਾਰੀ ਖਤਮ ਹੋ ਜਾਣਗੇ ਤਾਂ।
ਪਰ ਇੱਕ ਪਲੇਅਰ ਦੀ ਗੱਲ ਤੇ ਵੱਖਰੀ, ਪਰ ਇੱਕ ਧੀ ਹੈ ਹਨਾ, ਲੜਕੀ ਕਰ ਰਹੀ ਹੈ, ਇੱਕ ਉਹ ਸਭ ਤੋਂ ਜ਼ਿਆਦਾ ਸ਼ਰਮਨਾਕ ਦੀ ਗੱਲ ਹੈ ਸਾਡੇ।
ਹਾਂ ਬਿਲਕੁਲ, ਅਸੀਂ ਦੇਖਦੇ ਵੀ ਹਰਿਆਣਾ ਸਾਡੇ ਨਾਲੋਂ ਕਿਤੇ ਜ਼ਿਆਦਾ ਅਗਾੜੀ ਆ। ਅਸੀਂ ਦੀ ਗੱਲ ਕਰਦੇ ਹਾਂ ਵੀ ਹਰਿਆਣੇ ਵਿੱਚ ਵੱਡੇ ਵੱਡੇ ਪਲੇਅਰ ਹੋਏ ਨੇ, ਚਾਹੇ ਉਹ ਸਾਡੀਆਂ ਧੀਆਂ ਨੇ, ਸਾਡੇ ਭਰਾ ਨੇ, ਸਾਡੇ ਪੁੱਤ ਨੇ। ਪਰ ਆਹ ਵੇਖ ਲਓ, ਸਾਡੇ ਵਾਸਤੇ ਕਿੱਡੀ ਸ਼ਰਮ ਦੀ ਗੱਲ ਆ, ਸਾਡੇ ਪੰਜਾਬ ਦੀ ਧੀ ਜਿਹੜੀ ਕਿ ਇੱਕ ਵਧੀਆ ਨਾਂ ਰੋਸ਼ਨ ਕੀਤਾ, ਵਧੀਆ ਮੈਡਲ ਲੈ ਕੇ ਆਈ ਆ, ਨੈਸ਼ਨਲ ਦਾ ਖੇਡ ਕੇ ਆਈ ਆ, ਪਰ ਕਿਸੇ ਨੇ ਇਸ ਦੀ ਗੇਮਾਂ ਦਾ ਕਿਸੇ ਨੇ ਮੁੱਲ ਨਹੀਂ ਪਾਇਆ, ਕਿਸੇ ਨੇ ਇਹਦੇ ਪੜ੍ਹਾਈ ਦਾ ਮੁੱਲ ਨਹੀਂ ਪਾਇਆ। ਅੱਜ ਰੇਹੜੀ ਲਾਉਣ ਵਾਸਤੇ ਮਜਬੂਰ ਹੋ ਗਈ ਹੈ।
ਜੀ, ਤੇ ਭੈਣ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਚਾਹ ਪੀਣ ਆ ਰਹੇ ਕਸਟਮਰ, ਉਹ ਵੀ ਭਾਈ ਸਵਾਦ ਹੈ ਚਾਹ ਜਾਂ ਜੋ ਵੀ ਚੀਜ਼ ਬਣਾਉਂਦੇ।
ਵੇਖੋ ਜੀ, ਭੈਣ ਦੇ ਹੱਥ ਦੀ ਜਿੱਥੇ ਚਾਹ ਤੇ ਬਹੁਤ ਸਵਾਦ ਹੀ ਆ, ਪਰ ਦੁੱਖ ਵੀ ਲੱਗਦਾ ਜਿਨ੍ਹਾਂ ਹੱਥਾਂ 'ਚ ਤਲਵਾਰਬਾਜ਼ੀ ਹੋਣੀ ਚਾਹੀਦੀ ਸੀ, ਜਿਹਨਾਂ ਹੱਥਾਂ 'ਚ ਤਲਵਾਰ ਹੋਣੀ ਚਾਹੀਦੀ ਸੀ, ਅੱਜ ਉਹ ਹੱਥਾਂ ਨਾਲ ਭੈਣ ਚਾਹ ਬਣਾ ਰਹੀ ਹੈ। ਕਿਤੇ ਦੁੱਖ ਵੀ ਲੱਗਦਾ ਚੀਜ਼ ਨੂੰ ਲੈ ਕੇ, ਕਿਉਂਕਿ ਪੰਜਾਬ ਦੀ ਧੀ ਆ। ਇਹ ਨਹੀਂ ਵੀ ਅਸੀਂ ਚੁੱਲ੍ਹੇ ਤੱਕ ਹੀ ਸੀਮਤ ਰੱਖਿਆ ਵਾ। ਜੇਕਰ ਅੱਜ ਪਰਿਵਾਰ ਦੀ ਮਜਬੂਰੀ ਕਰਕੇ ਅੱਗੇ ਵਧੀ ਵੀ ਆ, ਕਿਉਂਕਿ ਅਸੀਂ ਦੇਖਿਆ ਤੇ ਪਰਿਵਾਰ ਦੇ ਜਿਹੜੇ ਪਿਤਾ ਜੀ ਨੇ ਉਹ ਇੱਕ ਟਰੈਕਟਰ ਮਕੈਨਿਕ ਆ। ਖਾਸ ਕੇ ਮੈਂ ਦਰਸ਼ਕਾਂ ਨੂੰ ਸਾਂਝਾ ਕਰਦਾ ਕਿ ਜਿਹੜੀ ਧੀ ਆ ਇਹ ਬਾਰਡਰ ਦਾ ਏਰੀਆ ਦੇ ਲਾਗੇ ਪਿੰਡ ਘਰਿੰਡਾ, ਅਸੀਂ ਦੇਖਿਆ ਜ਼ਿਆਦਾਤਰ ਬਾਰਡਰ ਏਰੀਆ ਦੇ ਧੀਆਂ ਜਿਹੜੇ ਬੱਚੇ ਨੇ ਪਲੱਸ 2 ਕਰਦੇ ਨੇ, 10ਵੀਂ ਕਰਦੇ ਨੇ, ਉਹਨਾਂ ਨੂੰ ਵਿਆਹ ਤੱਕ ਸੀਮਤ ਆ ਵੀ ਵਿਆਹ ਕਰ ਦਿੱਤਾ ਜਾਂਦਾ ਵਾ। ਪਰ ਧੀ ਦੇ ਮੈਂ ਤਾਂ ਸ਼ਾਬਾਸ਼ ਆ ਪਰਿਵਾਰ ਦੇ, ਉਸ ਪਿਓ ਦੇ ਸ਼ਾਬਾਸ਼ ਆ, ਖੁਦ ਟਰੈਕਟਰ ਮਕੈਨਿਕ ਆ, ਘਰ ਦੀ ਗਰੀਬੀ ਕਰਕੇ ਜਿਹੜਾ ਧੀ ਨੂੰ ਅੱਗੇ ਵਧਾਇਆ ਸੀ, ਅੱਗੇ ਪੜ੍ਹਾਇਆ ਸੀ। ਨਹੀਂ ਤਾਂ ਅਸੀਂ ਦੇਖਦੇ ਵੀ ਅੰਮ੍ਰਿਤਸਰੋਂ 30 ਕਿਲੋਮੀਟਰ ਦੂਰ ਬਾਰਡਰ ਹੈ ਸਾਡਾ, ਲੋਕ ਬਾਰਡਰ ਵੇਖਣ ਵਾਸਤੇ ਦੁਨੀਆ ਜਾਂਦੀ ਆ, ਪਰ ਸਾਡੀ ਬਾਰਡਰਾਂ ਦੀਆਂ ਧੀਆਂ ਜਿਹੜੀਆਂ ਨੇ ਅੱਜ ਚਾਹ ਬਣਾਉਣ ਵਾਸਤੇ ਮਜਬੂਰ ਹੋ ਗਈਆਂ, ਨਾ ਕਿ ਗੇਮਾਂ ਖੇਡਣ ਵਾਸਤੇ।
ਜੀ, ਤੇ ਅਸੀਂ ਧੀ ਨਾਲ ਵੀ ਗੱਲਬਾਤ ਕਰਾਂਗੇ, ਜਿਹੜੀ ਭੈਣ ਹੈ ਸਾਡੀ, ਗੱਲਬਾਤ ਜ਼ਰੂਰ ਸਾਂਝੀ ਕਰਾਂਗੇ। ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਨਾਮ ਹੈ ਜੀ ਤੁਹਾਡਾ?
ਪਰਨੀਤ ਕੌਰ ਹੈ ਵੀਰ ਮੇਰਾ ਨਾਮ।
ਹਾਂਜੀ, ਮੈਂ ਕਸਟਮਰ ਤੁਹਾਡੇ ਕੋਲ ਸੁਣਿਆ ਵਾ ਬੜਾ ਕਹਿੰਦੇ ਸਵਾਦ ਬਣਾਉਂਦੇ, ਪਰ ਮੈਂ ਪਹਿਲਾਂ ਜਾਣਨਾ ਚਾਹੂੰਗਾ ਤੁਹਾਡੇ ਗੇਮ ਦੇ ਵਿੱਚ ਕਿੱਦਾਂ ਸਬਬ ਬਣਿਆ ਆਉਂਦਾ?
ਸਰ, ਗੇਮ ਦੇ ਵਿੱਚ ਪਹਿਲਾਂ ਮੇਰਾ 2004 ਦੇ ਵਿੱਚ ਮੇਰੇ ਸੀਨੀਅਰ ਸੀ ਜਿਹੜੇ ਪਿੰਡੇ ਸਕੂਲ ਦੇ, ਉਹ ਮਤਲਬ ਗੇਮ ਕਰਦੇ ਹੁੰਦੇ ਸੀਗੇ। ਮੈਨੂੰ ਉਹਨਾਂ ਨੂੰ ਵੇਖ ਕੇ ਹੁੰਦਾ ਹੁੰਦਾ ਸੀਗਾ ਕਿ ਮੈਂ ਵੀ ਇੱਕ ਦਿਨ ਵਧੀਆ, ਮਤਲਬ ਚੰਗੀ ਪਲੇਅਰ ਬਣ ਜੂੰਗੀ।
ਜੀ।
ਤੇ ਉਸ ਟਾਈਮ ਤੇ ਮੇਰੇ ਫਾਦਰ ਸਾਹਿਬ ਮਤਲਬ ਵਧੀਆ ਹੱਥ ਪੈਂਦਾ ਸੀਗਾ ਉਹਨਾਂ ਦਾ, ਤੇ ਉਹਨਾਂ ਨੂੰ ਇਹ ਹੁੰਦਾ ਹੁੰਦਾ ਸੀਗਾ ਕਿ ਮੇਰੀ ਇੱਕ ਦਿਨ ਧੀ ਆ ਜਿਹੜੀ ਉਹ ਚੰਗਾ ਮੁਕਾਮ ਹਾਸਲ ਕਰ ਲੂਗੀ ਗੇਮਾਂ ਵਿੱਚ। ਪੈਸਾ ਲਾਉਣ 'ਚ ਮੈਨੂੰ ਕਦੀ ਕੋਈ ਕਮੀ ਨਹੀਂ ਛੱਡੀ, ਭਾਵੇਂ ਉਹ ਚੁੱਕ ਕੇ ਲਾਉਣ ਕਿਤੋਂ, ਕਿਸੇ ਕਿਸੇ ਤਰੀਕੇ ਨਾਲ ਵੀ। ਪਰ ਅੱਜ ਮੈਨੂੰ ਆਪਣੇ ਫਾਦਰ ਸਾਹਿਬ ਦੇ ਹਾਲਾਤ ਦੀਂਹਦੇ ਆ ਵੀ ਉਹ ਨਹੀਂ ਲਾ ਸਕਦੇ, ਤੇ ਇਸ ਕਰਕੇ ਮੈਂ ਆ ਡੇਢ ਮਹੀਨਾ ਹੋ ਗਿਆ, ਮੈਨੂੰ ਇਹ ਹੈਗਾ ਕਿ ਮੈਂ ਨੈਸ਼ਨਲ ਖੇਡਣ ਜਾਣਾ ਵਾ, ਤੇ ਮੈਂ ਆਪਣੇ ਹਾਲਾਤਾਂ ਨੂੰ ਵੇਖਦੇ ਵੇਖਦੇ ਇੱਥੇ ਰੇਹੜੀ ਲਾਉਣ ਤੇ ਮਜਬੂਰ ਆ।
ਚਲੋ, ਜਿਹੜੀ ਜੋ ਗੱਲ ਹੈ ਤੇ ਹੈ, ਬਟ ਤੁਹਾਡਾ ਕਦੀ ਰਾਬਤਾ ਕੀਤਾ ਕਦੀ ਕਿਸੇ ਮੰਤਰੀ ਨਾਲ, ਕਿਸੇ ਨਾਲ? ਕਿਉਂਕਿ ਅਕਸਰ ਕਹਿੰਦੇ ਨੇ ਕਿ ਅਸੀਂ ਤੇ ਮਦਦ ਕਰਦੇ ਹਾਂ। ਤੁਹਾਡਾ ਰਾਬਤਾ ਹੋਇਆ ਤੇ ਤੁਹਾਨੂੰ ਕੀ ਅੱਗੇ ਸਵਾਲਾਂ ਦਾ ਜਵਾਬ ਮਿਲਿਆ ਤੁਹਾਡੇ?
ਸਰ, ਮੇਰਾ 2023 ਦੇ ਵਿੱਚ ਮੈਂ ਨੈਸ਼ਨਲ ਜਦੋਂ ਖੇਡ ਕੇ ਆਈ ਆ, ਮੈਂ ਇੱਕ ਪ੍ਰੂਫ ਦਿੱਤਾ ਕਿ ਅਸੀਂ ਤਿੰਨ ਬੱਚੇ ਸਾਂ ਇੱਕੋ ਪਿੰਡ, ਮਤਲਬ ਪਿੰਡ ਦੇ ਆ, ਇੱਕੋ ਸਕੂਲ ਦੇ ਵਿੱਚ ਜਿੱਥੇ ਮੈਂ ਕੋਚਿੰਗ ਦਿੰਦੀ ਸਾਂ, ਉਹ ਸਕੂਲ ਦੇ ਹੈਗੇ ਆ, ਉਹ ਨੈਸ਼ਨਲ ਖੇਡਣ ਗਏ ਆ। ਤੇ ਉਸ ਤੋਂ ਬਾਅਦ ਉਹਨਾਂ ਦਾ ਬ੍ਰਾਊਨਜ਼ ਮੈਡਲ ਆਇਆ ਹੈਗਾ ਵਾ, ਪ੍ਰੋਪਰਲੀ ਸਾਰਾ ਕੁਝ ਹੋਇਆ। ਉਹਨਾਂ ਬੱਚਿਆਂ ਕੋਲ ਸ਼ੂਜ਼ ਨਹੀਂ ਸੀਗੇ, ਅੱਪਰ ਨਹੀਂ ਸੀਗੇ, ਮਤਲਬ ਕਿਤੇ ਨਾ ਕਿਤੇ ਉਹ ਅਸੀਂ ਇਕੱਠਾ।